ਸਸਿਕਾ ਜੀ ਹਾਂ ਸਤਿ ਸ੍ਰੀ ਅਕਾਲ ਸਸਿਕਾ ਜੀ ਠੀਕ ਜੀ ਥੈਂਕ ਯੂ ਥੈਂਕ ਯੂ ਮਾਈ ਪ੍ਰੈਜ਼ੀਡੈਂਟ ਸ਼ਸ਼ਕੰਦਰ ਜੀ ਹਾਂ ਜੀ ਸਤਿ ਅਕਾਲ ਆ ਜੀ ਨਹੀਂ ਮੈਂ ਹਾਂ ਤੁਸੀਂ ਆ ਜੇ ਸਭ ਤੋਂ ਸਿੱਧਾ ਸਤ ਸਸਿਕਾ ਜੀ ਅੱਜ ਅਸੀਂ ਗੁਰਦਾਸਪੁਰ ਆਏ ਹਾਂ ਜੀ ਸੋ ਡਿਸਟ੍ਰਿਕਟ ਹੈੱਡਕੁਆਟਰਸ ਬੈਠੇ ਆ ਜੀ ਮਾਨਯੋਗ ਡੀਸੀ ਸਾਹਿਬ ਦੇ ਆਫਿਸ ਡੀਸੀ ਸਾਹਿਬ ਨਾਲ ਬੈਠੇ ਆ ਜੀ ਹੁਣੇ ਸਾਡੀਆਂ ਟੀਮਾਂ ਜੋ ਆਪਣਾ ਥਿਲ ਫੁੱਲ ਲੈ ਕੇ ਆਈਆਂ ਸੀ ਸਪੈਸ਼ਲੀ ਮੋਹਾਲੀ ਤੋਂ ਕੁਝ ਮੇਰੇ ਸਾਥੀ ਸਪੈਸ਼ਲੀ ਮਨੋਲੀ ਪਿੰਡ ਤੋਂ ਸੋ ਕੁਆਦ ਵੀ ਹਮੇਸ਼ਾ ਵੱਧ ਚੜ ਕੇ ਆਪਣੀ ਸੇਵਾ ਦਿੰਦਾ ਤੇ ਮੈਨੂੰ ਬਹੁਤ ਚੰਗਾ ਲੱਗਾ ਜਦੋਂ ਉਹਨਾਂ ਨੇ ਵੀ ਇੱਛਾ ਜਤਾਈ ਕਿ ਅਸੀਂ ਸਾਰਿਆਂ ਨਾਲ ਜਾਣਾ ਤੇ ਸਪੈਸ਼ਲੀ ਕੈਟਲ ਫੀਲਡ ਕੈਟਲ ਫੀਡ ਲੈ ਕੇ ਆਏ ਨੇ ਔਰ ਉੱਥੇ ਫੀਲਡ ਦੇ ਵਿੱਚ ਲੋਕਾਂ ਨੂੰ ਜੋ ਬੇਸਿਕ ਨੀਡਸ ਨੇ ਉਹਦੇ ਤੇ ਵੀ ਫੋਕਸ ਕਰਕੇ ਕੁਝ ਚੀਜ਼ਾਂ ਲੈ ਕੇ ਆਏ ਔਰ ਮੈਂ ਸਪੈਸ਼ਲੀ ਉਹ ਡੀਸੀ ਸਾਹਿਬ ਕੋਲ ਇਸੇ ਕਰਕੇ ਬਿਠਾ ਸੀ ਕਿ ਪਤਾ ਲੱਗ ਸਕੇ ਕਿ ਉਹ ਹੌਂਕਰੀਆਂ ਰਿਕਵਾਇਰਮੈਂਟਸ ਐਸੀਆਂ ਨੇ ਕਿਉਂਕਿ ਅਸੀਂ ਕਈ ਵਾਰੀ ਅੰਦਾਜ਼ਾ ਨਹੀਂ ਲਾ ਸਕਦੇ ਘਰ ਬੈਠ ਕੇ ਤੇ ਆਪਣੀ ਇੱਛਾ ਨਾਲ ਕੁਝ ਚੀਜ਼ਾਂ ਲੈ ਆਣ ਨੇ ਕਈ ਵਾਰੀ ਕਿੰਦਾ ਕਿਸੇ ਚੀਜ਼ ਦੀ ਬਹੁਤਾਤ ਹੋ ਜਾਂਦੀ ਹੈ ਕਿਸੇ ਦੀ ਸ਼ਾਰਟੇਜ ਰਹਿ ਜਾਂਦੀ ਹੈ ਸੋ ਮੇਰੇ ਖਿਆਲ ਨਾਲ ਅਸੀਂ ਉਹ ਚੈੱਕ ਕਰ ਲਈਏ ਕਰਕੇ ਕੀ ਕੀ ਅੱਜ ਲੋਡ ਹੈ ਕਿਹੜੀ ਚੀਜ਼ ਦੀ 10 ਦਿਨ ਬਾਅਦ ਲੋਡ ਪੈਣੀ ਹੈ ਅਸੀਂ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹਨੂੰ ਵੀ ਅਗਰ ਬਾਈਫਰਕਟ ਕਰ ਲਈਏ ਉਹਨਾਂ ਵੀ ਇੱਕ ਵਾਰੀ ਜ਼ੋਰ ਸਾਰਾ ਲਾ ਲਈਏ ਪਹਿਲਾਂ ਅਸੀਂ ਵੀ ਅਸੀਂ ਆਟਾ ਹੀ ਇਹਨਾਂ ਲੈ ਆਉਂਦਾ ਤੇ ਚੌੜੀ ਇਹਨਾਂ ਲੈ ਆਂਦੇ ਕੇ ਬਾਅਦ ਚ ਅਸੀਂ ਨਾ ਲੱਗਾ ਵੀ ਨਹੀਂ ਹੁਣ ਇੱਕ ਵਾਰੀ ਜ਼ੋਰ ਹੋ ਗਿਆ ਉਹ ਵੀ ਚੀਜ਼ਾਂ ਜ਼ਰੂਰੀ ਨੇ ਜਿਹੜੇ ਲੋਕ ਲੈ ਆ ਰਹੇ ਨੇ ਧੰਨਵਾਦ ਉਹਨਾਂ ਦਾ ਤੇ ਅਸੀਂ ਕੁਝ ਚੀਜ਼ਾਂ ਅੱਜ ਨਵੀਆਂ ਵੀ ਇੱਕ ਦੋ ਟਰਾਈ ਕੀਤੀਆਂ ਜੀ ਨੈਟ ਲੌਨ ਦੇ ਗੱਦੇ ਹੁੰਦੇ ਜਿਹੜੇ ਪਾਣੀ 'ਚ ਫਲੋਟ ਵੀ ਕਰ ਜਾਂਦੇ ਨੇ ਔਰ ਬੜੇ ਸਸਤੇ ਜਿੰਨੇ ਆਮ ਸਮਾਗਮਾਂ ਵਿੱਚ ਤੁਸੀਂ ਦੇਖਿਆ ਉਹਨਾਂ ਤੇ ਬੰਨੇ ਆ ਇੱਕ ਉਹ ਭਜਦੇ ਨਹੀਂ ਤੇ ਇੱਕ ਉਹ ਫਲੋਟ ਵੀ ਕਰ ਜਾਂਦੇ ਨੇ ਅਸੀਂ ਉਹ ਵੀ ਕੁਝ ਕੁਆਂਟੀਟੀ ਚਾਜ ਇੱਥੇ ਲੈਂਦੇ ਕਿ ਜਿਉਂ ਵਰਕ ਕਰਦੇ ਆ ਤਾਂ ਬੜੇ ਕੰਮ ਆਣਗੇ ਇਦਾਂ ਦੇ ਐਕਸਪੈਰੀਮੈਂਟ ਵੀ ਆਪਾਂ ਕਰ ਸਕਦੇ ਆ ਕਿ ਜਦੋਂ ਸੋਲਰ ਲਾਈਟਸ ਦੀ ਲੋੜ ਪੈਣੀ ਹੈ ਉਹਨਾਂ ਦਿਨ ਪੁੱਲ ਜਾਣੇ ਨੇ ਤੇ ਇਮੀਡੀਏਟਲੀ ਲਾਈਟ ਆਉਣੀ ਨਹੀਂ ਹਨਾ ਜੋ ਅਸੀਂ ਕਹੀਏ ਵੀ ਪਾਵਰ ਜਿਹੜੀ ਹੈ ਰੀਸਟੋਰ ਹੋ ਜੇਗੀ ਨੈਕਸਟ ਡੇ ਉਹ ਨਹੀਂ ਹੋਣੀ ਸੋ ਲੋਕਾਂ ਨੂੰ ਸੋਲਰ ਲਾਈਟਸ ਦੀ ਲੋੜ ਪਵੇਗੀ ਸੋਲਰ ਟਾਰਚਸ ਜੇ ਆਪਾਂ ਜਿਹੜੀਆਂ ਛੋਟੀਆਂ ਵੀ ਕਈ ਵਾਰੀ ਹੁੰਦੀਆਂ ਨੇ ਉਹ ਟਾਰਚ ਵਗੈਰਾ ਵੀ ਦੇ ਸਕਦੇ ਆ ਇਹਨਾਂ ਨੂੰ ਔਰ ਮੈਨੂੰ ਲੱਗਦਾ ਕਿ ਮੈਂ ਟਰਾਈ ਕੀਤੀ ਪਰ ਮੈਨੂੰ ਪਤਾ ਨਹੀਂ ਕਿੱਥੋਂ ਮਿਲਣਗੇ ਸ਼ਾਇਦ ਦਿੱਲੀੋਂ ਮਿਲ ਸਕਣ ਸੋਲਰ ਫੈਨਸ ਵੀ ਹੁੰਦੇ ਨੇ ਜਿਹੜੇ ਇੱਕ ਵਾਰੀ ਚਾਰਜ ਹੋ ਜਾਂਦੇ ਫਿਰ ਸਾਰੀ ਰਾਤ ਚੱਲਦੇ ਰਹਿੰਦੇ ਨੇ ਤੇ ਬੱਚਿਆਂ ਨੂੰ ਪੱਖੇ ਦੀ ਬਹੁਤ ਲੋੜ ਹੋएगी ਬਾਕੀ ਤਾਂ ਘਰਾਂ ਚੱਲਣੇ ਨਹੀਂ ਅਜੇ ਸੋ ਇਦਾਂ ਦੀ ਬ੍ਰੇਨਸਟਾਰਮਿੰਗ ਕਰੀਏ ਕਿ ਆਪਾਂ ਬੈਸਟ ਕੀ ਕਰ ਸਕਦੇ ਆ ਮੈਂ ਟਰਾਈ ਕਰ ਰਿਹਾ ਜੀ ਕਿਤੋਂ ਸੋਲਰ টেবিল ফ্যানস মিল যান ছোট ফ্যানি হন পাਵੇਂ ਜਿਹੜੇ ਅੱਗੋਂ ਕੰਮ ਆਣ ਅਜੇ ਤਾਂ ਧੁੱਪ ਵੀ ਕਦੇ ਕਦੇ ਨਿਕਲਦੀ ਹੈ ਬਟ ਸੋਲਰ ਡੈਫੀਨਿਟਲੀ ਅੱਗੋਂ ਵਰਕ ਕਰੇਗਾ ਉਹ ਸੋਲਰ ਲਾਈਟਸ ਤੇ ਫੈਨਸ ਇਦਾਂ ਦੀ ਚੀਜ਼ਾਂ ਅੱਗੋਂ ਲੋਕਾਂ ਨੂੰ ਗੱਦਿਆਂ ਦੀ ਕੰਬਲਾਂ ਦੀ ਕਿਉਂਕਿ ਮੌਸਮ ਅਜੇ ਤੱਕ ਫਲਡ ਫਲਡ ਜਿਹੜੇ ਨੇ ਇਹਨਾਂ ਦਾ ਪਾਣੀ ਡਰੇਨ ਹੁੰਦਾ ਨਿਕਲਦਾ ਜਦੋਂ ਲੋਕ ਦੁਬਾਰਾ ਜ਼ਿੰਦਗੀ 'ਚ ਵਾਪਸ ਆਉਣਾ ਸ਼ੁਰੂ ਕਰਨਗੇ ਵੈਦਰ ਚੇਂਜ ਹੋ ਚੁੱਕਾ ਹੋਏਗਾ ਸੋ ਲੋਕਾਂ ਨੂੰ ਵਿੰਟਰ ਕਲੋਥਿੰਗ ਦੀ ਬਹੁਤ ਲੋੜ ਹੋਏਗੀ ਕਹਾਂ ਚ ਗੱਦੇ ਤਲਾਈਆਂ ਰਜਾਈਆਂ ਔਰ ਮੈਂ ਸੋਚ ਰਿਹਾ ਸੀ ਕਿ ਉਹਦੀ ਵੀ ਸੇਵਾ ਕਰਨੀ ਪੈਣੀ ਹੈ ਜਿਹੜੇ ਫੋਲਡਿੰਗ ਬੈੱਡ ਆਉਂਦੇ ਨੇ ਜਿਹੜੇ ਉੱਤੋਂ ਫਲੈਟ ਹੁੰਦੇ ਨੇ ਪਰ ਥੱਲੇੋਂ ਫੋਲਡ ਹੋ ਜਾਂਦੇ ਨੇ ਨਵਾਰ ਵਾਲੇ ਕੱਚੀਆਂ ਥਾਮਾਂ ਤੇ ਕਈ ਵਾਰੀ ਇੰਨੇ ਕਾਮਯਾਬ ਨਹੀਂ ਹੁੰਦੇ ਮੰਜੇ ਸੋ ਉਹ ਵੀ ਜੇ ਕੋਈ ਲਿਆਵੇ ਨਵਾਰ ਵਾਲਾ ਉਹ ਵੀ ਕੰਮ ਆਉਣਗੇ ਲੋਕਾਂ ਦੇ ਜਿਹੜੇ ਫੋਲਡ ਹੋ ਜਾਂਦੇ ਨੇ ਪਰ ਉਹ ਵੀ ਕੋਸ਼ਿਸ਼ ਕਰੋ ਕਿਉਂਕਿ ਇੱਕਦਮ ਕਿਸੇ ਨੂੰ ਅਸੀਂ ਕਹੀਏ ਵੀ 2000 ਚਾਹੀਦਾ ਤੇ ਸ਼ਾਇਦ ਨਹੀਂ ਅਵੇਲੇਬਲ ਹੋਏਗਾ ਸੋ ਜਿਹਦੇ ਕੋਲ ਜਿੱਥੋਂ ਆਉਂਦਿਆ 20 50 100 200 ਜਿੱਥੋਂ ਮਿਲਦੇ ਹਨ ਫਿਊਚਰ 'ਚ ਉਹ ਲੋਕਾਂ ਨੂੰ ਮੰਜੇ ਵੀ ਚਾਹੀਦੇ ਹੋਣਗੇ ਜਿਹੜੇ ਉੱਤੇ ਫਲਾਈ ਬੋਰਡ ਲੱਗਾ ਹੋਣਾ ਤੁਸੀਂ ਸਮਝ ਗਏ ਹੋਵੇਗੇ ਮੇਰੀ ਗੱਲ ਔਰ ਅਲੱਗ ਇਦਾਂ ਨਹੀਂ ਹੋਰ ਚੀਜ਼ਾਂ ਨੇ ਆਪਾਂ ਬ੍ਰੇਨਸਟਾਰਮਿੰਗ ਕਰ ਸਕਦੇ ਹਾਂ ਕਿ ਕਿਹੜੀਆਂ ਚੀਜ਼ਾਂ ਤੋਂ ਬਿਨਾ ਕੰਮ ਨਹੀਂ ਚੱਲਦਾ ਤੇ ਅੱਛਾ ਲੋਕਾਂ ਨੂੰ ਬਹਿਣ ਲਈ ਪਲਾਸਟਿਕ ਦੀਆਂ ਕੁਰਸੀਆਂ ਤੇ ਘੱਟੋ ਘੱਟ ਚਾਹੀਦੀਆਂ ਹੋਣਗੀਆਂ ਜਿਨ੍ਹਾਂ ਦਾ ਫਰਨੀਚਰ ਘਰ-ਬਾਰ ਮੰਜੇ ਪੀੜੇ ਸਾਰੇ ਸਾਰੇ ਰੁੜ ਗਏ ਹੋਣਗੇ ਉਹਨਾਂ ਨੂੰ ਪਲਾਸਟਿਕ ਦਾ ਟੇਬਲ ਚੇਹਰਾ ਜਿਹੜੀਆਂ ਸਟੈਗ ਹੋ ਜਾਂਦੀਆਂ ਨੇ ਉਹ ਵੀ ਆਪਾਂ ਦੇ ਸਕਦੇ ਹਾਂ ਸੋ ਹਰ ਚੀਜ਼ ਨੂੰ ਧਿਆਨ ਚ ਰੱਖਿਏ ਜੋ ਤੁਹਾਡੇ ਵੀ ਕਿਸੇ ਦੇ ਦਿਮਾਗ ਚ ਆਂਦਾ ਉਹਨੂੰ ਨੈਟ ਤੇ ਸ਼ੇਅਰ ਕਰੋ ਕਿ ਆ ਚੀਜ਼ਾਂ ਜਿਹੜੀਆਂ ਬਹੁ ਲੋੜ ਪੈ ਸਕਦੀਆਂ ਆ ਲੋਕਾਂ ਨੂੰ ਕਿਉਂਕਿ ਅੱਗੋਂ ਦੇ ਲੋਕਾਂ ਕੋਲ ਡੀਜ਼ਲ ਵੀ ਹੈ ਨਹੀਂ ਫਿਊਲ ਵੀ ਹੈ ਨਹੀਂ ਗੈਸ ਸਿਲੰਡਰ ਵੀ ਨਹੀਂ ਲੋਕਾਂ ਨੂੰ ਮਿਲਨੇ ਉਹਨਾਂ ਨੇ ਬਾਲਣਾ ਪਤਾ ਨਹੀਂ ਕਿਹੜਾ ਬਾਲਣਾ ਤੇ ਮੈਂ ਤਾਂ ਆਈਡੀਆ ਸੋਚਦਾ ਰਹਿੰਦਾ ਕਿ ਜੇਕਰ ਇੱਕ ਸਟੋਵ ਹੁੰਦੇ ਨੇ ਜਿਹੜੇ ਬੂਰੇ ਨਾਲ ਚੱਲ ਜਾਂਦੇ ਨੇ ਹਨਾ ਜਾਂ ਲੱਕੜ ਨਾਲ ਸਾਈਡਾਂ ਦੇ ਪਾਣੀ ਚੱਲ ਜਾਂਦੇ ਕੁਛ ਵੀ ਆਪਾਂ ਸੋਚੀਏ ਜੋ ਬੈਸਟ ਕਰ ਸਕਦੇ ਆਂ ਦੂਜੇ ਦੇ ਨਾਲ ਆਈਡੀਆਜ਼ ਸ਼ੇਅਰ ਕਰਕੇ ਉਹ ਕਰੀਏ ਔਰ ਦੂਸਰੀ ਬੇਨਤੀ ਹੈ ਕਿ ਸਾਰਾ ਜ਼ੋਰ ਆਪਾਂ ਹੁਣ ਨਹੀਂ ਲਾਉਣਾ ਅੱਗੋਂ ਹੁਣ ਜਦੋਂ ਪਾਣੀ ਉਤਰੇ ਤਾਂ ਫਿਰ ਜੀਸੀਬੀ ਮਸ਼ੀਨਾਂ ਦੀ ਟਰੈਕਟਰਾਂ ਦੀ ਟਰਾਲੀਆਂ ਦੀ ਲੋਡ ਪੈਣੀ ਹੈ ਮੈਨ ਪਾਵਰ ਦੀ ਲੋਡ ਪੈਣੀ ਹੈ ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਹਿੰਦੇ ਸੱਜਾ ਤੋਂ ਵੇਖ ਬੇਨੂੰ ਤੋਂ ਖੱਬਾ ਤੋਂ ਵੇ ਸੱਜੇ ਨੂੰ ਜੇ ਅਜ ਇਹਨੂੰ ਲੋਡ ਹੈ ਤਾਂ ਇਹ ਆ ਗਿਆ ਕੱਲ ਇਹਨੂੰ ਲੋਡ ਹੋਏ ਕਿਤੇ ਵੀ ਆਏਗਾ ਸੋ ਇਹੀ ਇਹ ਆ ਪੰਜਾਬ ਹੈ ਜੇ ਕੋਈ ਪੁੱਛੇ ਨਾ ਪੰਜਾਬ ਕੀ ਹੈ ਤੇ ਆਹ ਜੇ ਪੰਜਾਬ ਹੈ بس ਇਹ ਪੰਜਾਬ ਦੀ ਡੈਫੀਨੇਸ਼ਨ ਹੈ ਐਦਾਂ ਸੋ ਆਪਾਂ ਐਗਜ਼ਾਮਪਲ ਬੰਦਾ ਦੁਨੀਆ ਵਾਸਤੇ ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਇਹ ਤਾਂ ਬੜੀ ਪੁਰਾਣੀ ਕਹਾਵਤ ਹੈ ਆਪਾਂ ਇਸ ਸਟਰਗਲ ਚ ਇਸ ਸੰਘਰਸ਼ ਚੋਂ ਜਲਦੀ ਬਾਹਰ ਨਿਕਲਾਂਗੇ ਔਰ ਮੈਂ ਅਜੇ ਸਰ ਗੁਰਦਾਸਪੁਰ ਡਿਸਟ੍ਰਿਕਟ ਚ ਆਇਆ ਤੇ ਮੈਂ ਐਡਮਿਨਿਸਟ੍ਰੇਸ਼ਨ ਦਾ ਬਹੁਤ ਧੰਨਵਾਦੀ ਹਾਂ ਡਾਕਟਰ ਆਪਣਾ ਟੀਸੀ ਸਾਹਿਬ ਡਾਕਟਰ ਸਾਹਿਬ ਇੱਥੇ ਨੇ ਤੇ ਮੈਡਮ ਆਟੀਓ ਬੈਠੇ ਨੇ ਇਹਨਾਂ ਦੀ ਸਾਰੀ ਟੀਮ ਐਸ ਡੀਐਮ ਸਾਹਿਬ ਸਰਬਾਨ ਬੈਠੇ ਨੇ ਸਾਰੇ ਬਹੁਤ ਤੰਦੇ ਇਹਨਾਂ ਕੰਮ ਕਰ ਰਹੇ ਨੇ ਤੇ ਅਸੀਂ ਹੋਰ ਬ੍ਰੇਨਸਟਾਰਮਿੰਗ ਕਰ ਰਹੇ ਹਾਂ ਬਹੁਤ ਤੰਗ ਬਾਤ ਹੈ